ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਹੈ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬੁੱਟਰ, ਜ਼ਿਲ੍ਹਾ ਮੋਗਾ ਤੇ ਤਹਿਸੀਲ ਵੀ ਮੋਗਾ ਹੀ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ, ਵਪਾਰ ਲਾਈਨ ਦਾ ਕੰਮ ਕਰਦੇ ਆ। ਰੂਟੀਨ ਵਾਂਗੂ ਆਪਣੇ ਚੈਨਲ ਤੇ ਵੀਡੀਓ ਹੁੰਦੀਆਂ ਰਹਿੰਦੀਆਂ ਨੇ। ਅੱਜ ਦੋ ਐਨੀਮਲ ਸੇਲ ਆ, ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਆ ਕਿ ਦੁੱਧ ਵਾ ਦਾ, ਕਿੰਨਵਾਂ ਸੂਆ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ। ਨਾਂ ਲਾਲਾ, ਪਿੰਡ ਬੁੱਟਰ, ਜ਼ਿਲ੍ਹਾ ਮੋਗਾ ਜੀ।
ਆਪਾਂ ਪਹਿਲਾਂ ਵੀਡੀਓ ਪਾਈਆਂ, ਸੇਲ ਹੋ ਗਏ ਸੀ ਬਸ?
ਹਾਂ, ਵਧੀਆ ਵਿਕ ਗਈਆਂ ਬਾਈ।
ਠੀਕ ਹੈ ਜੀ। ਅੱਜ ਦੋ ਐਨੀਮਲ ਸੇਲ ਆ, ਇੱਕ ਨੰਬਰ ਤੋਂ ਸ਼ੁਰੂ ਕਰਦੇ। ਜਰਸੀ ਦੀ ਕੀ ਡਿਟੇਲ ਆ ਜੀ?
ਇਹ ਤੜਕੇ ਹੀ ਸੂਈ ਆ ਬਾਈ, ਤੇ ਜੇਰ ਜੂਰ ਦੀ ਗਾਰੰਟੀ, ਆਪਣੇ ਕੋਲੇ ਵੀਡੀਓ ਵੀ ਪਈ ਹੈ ਜੇਰ ਦੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਦੋ ਕਿਲੋ ਚੋਇਆ, ਅੱਧਾ ਕਿਲੋ ਬੱਚੇ ਨੇ ਚੁੰਘ ਗਿਆ ਹੋਊਗਾ ਮੰਨ ਕੇ।
ਬੱਚਾ ਜੀ ਮਗਰ?
ਬੱਚੀ ਆ ਜੀ ਜਰਸੀ। ਹਾਂ
ਮਗਰ ਵੱਛੀ ਆ, ਦੇਖ ਸਕਦੇ ਹੋ ਤੁਸੀਂ, ਸੋਹਣੀ ਵੱਛੀ, ਛੋਟਾ ਕੰਨ, ਫੇਸ ਕੁਆਲਿਟੀ ਵੱਛੀ ਦੀ ਬਹੁਤ ਸੋਹਣੀ ਹੈ ਜੀ। ਗਾਂ ਦੀ ਵੀ ਫੇਸ ਕੁਆਲਿਟੀ ਚੈੱਕ ਕਰ ਲਓ, ਕੱਢ ਲਓ ਜੀ ਬਾਹਰ। ਦੋ ਕੁ ਕਿਲੋ ਬਾਈ ਦੱਸਦਾ ਵੱਛੀ ਨੂੰ ਚੰਗਾ ਕੇ ਚੋਇਆ। ਕਿੰਨਾ ਦੁੱਧ ਕੱਢ ਦੂ ਬਾਈ?
ਬਾਈ, ਦੁੱਧ ਉਹ ਤਾਂ ਦਸ ਕਿਲੋ ਕਹਿੰਦੇ ਸੀਗੇ, ਦਸ ਕਿਲੋ ਦੀ ਆਪਾਂ ਗਾਰੰਟੀ, ਦੁੱਧ ਤਾਂ ਬਾਰਾਂ ਕਿਲੋ ਦੇ ਦੂ ਬੈੜ, ਤਾਂ ਦਸ ਕਿਲੋ ਦੀ ਗਾਰੰਟੀ ਵੀ ਲੈ ਲਾਂਗੇ।
ਠੀਕ ਆ ਜੀ। ਬਾਈ ਕਹਿੰਦਾ ਦਸ ਕਿਲੋ ਤੋਂ ਪਲੱਸ ਹੀ ਦੇਊਗੀ, ਆਪਾਂ ਦਸ ਕਿਲੋ ਦੀ ਗਾਰੰਟੀ ਲੈਂਦੇ ਆ। ਫੇਸ ਕੁਆਲਿਟੀ ਸੋਹਣੀ ਆ, ਥਣਾਂ ਦੇ ਸਾਈਜ਼ ਬਹੁਤ ਸੋਹਣੇ, ਤੁਹਾਨੂੰ ਨੇੜੇ ਤੋਂ ਦਿਖਾ ਦਿੰਨਾ।
ਚੁਆਈ ਚੂਈ ਬਹੁਤ ਚੰਗੀ ਆ।
ਬਾਕੀ ਅਡਰ ਦੀ ਕੁਆਲਿਟੀ ਸ਼ਾਨਦਾਰ ਆ, ਦੇਖ ਸਕਦੇ ਹੋ ਤੁਸੀਂ। ਥਣਾਂ ਦੇ ਸਾਈਜ਼ ਨੇੜੇ ਤੋਂ ਚੈੱਕ ਕਰ ਲਓ, ਚਾਰੇ ਥਣ ਨਿਖੜਵੇਂ ਇੱਕੋ ਜਿਹੇ ਸਾਈਜ਼ ਦੇ। ਠੰਡੀ ਸੀਲ ਆ ਜੀ ਪੂਰੀ?
ਹਾਂ ਹਾਂ, ਸੀਲ ਠੰਡੀ ਆ ਲੈ ਕੋਈ ਵਾਸਤੇ।
ਪੂਰੀ ਠੰਡੀ ਸੀਲ ਆ, ਤੁਸੀਂ ਦੇਖ ਸਕਦੇ ਹੋ। ਕੀ ਮੁੱਲ ਆ ਜੀ ਇਹਦਾ?
ਇਹਦਾ ਬੱਤੀ ਹਜ਼ਾਰ ਰੁਪਈਆ ਕਰਦੇ ਆ, ਤੀਹ ਦੀ ਦੇ ਦਿਆਂਗੇ।
ਠੀਕ ਹੈ ਜੀ। ਬਾਈ ਕਹਿੰਦਾ ਤੀਹ ਹਜ਼ਾਰ ਦਾ ਯੈਸ ਨੋ ਪ੍ਰਾਈਸ ਆ। ਜਿਹੜੇ ਵੀਰ ਨੂੰ ਪਸੰਦ ਆਉਂਦੀ ਆ, ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਬਾਈ ਨਾਲ ਕਨੈਕਟ ਕਰ ਸਕਦੇ।
ਸੀਲ ਠੰਡੀ ਆ, ਕੋਈ ਵਾਸਤਾ ਨਹੀਂ ਲੈ, ਜੇਰ ਜੂਰ ਦੀ ਸਾਫ ਆ ਜਮਾ।
ਜੇਰ ਜੂਰ ਬਾਈ ਕਹਿੰਦਾ ਆਪਣੇ ਕੋਲ ਵੀਡੀਓ ਪਈ ਆ, ਜੇਰ ਦੀ ਪ੍ਰੋਪਰ ਗਾਰੰਟੀ ਆ, ਪ੍ਰੋਪਰ ਪੈ ਗਈ ਆ ਜੀ। ਦੋ ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਸਵਾ ਡੇਢ ਮਹੀਨੇ ਦੀ ਸੂਈ ਹੋਊਗੀ, ਦੁੱਧ ਬਾਰਾਂ ਕਿਲੋ ਆ, ਦਸ ਕਿਲੋ ਦੀ ਭਲਾ ਕੋਈ ਧਾਰ ਹੋਣਾ ਮਾਰੇ ਹੋਰ ਦੱਸ।
ਠੀਕ ਆ ਜੀ।
ਹੂੰ ਹਾਂ, ਥਣਾ ਥੁਣਾ ਦੀ ਗਾਰੰਟੀ ਆ, ਚੁਆਈ ਦੀ ਸਾਫ ਆ।
ਤੇ ਥਣ ਓਕੇ ਆ ਪ੍ਰੋਪਰ? ਠੀਕ ਆ, ਚਵਾਈ ਪੋਲੀ ਆ ਜੀ।
ਹੂੰ
ਕਿੰਨਾ, ਚਾਰ ਮਹੀਨੇ ਹੋ
ਨਹੀਂ ਨਹੀਂ, ਇਹਨੂੰ ਦੋ ਡੇਢ ਕੁ ਮਹੀਨਾ ਹੋ ਗਿਆ, ਪੌਣੇ ਦੋ ਹੋ ਗਏ ਉਹਨੇ ਬੱਚੀ ਮਗਰ।
ਡੇਢ ਡੇਢ ਦੋ ਮਹੀਨੇ ਬਾਈ ਕਹਿੰਦਾ ਸੂਈ ਨੂੰ ਹੋ ਗਏ। ਦਸ ਕਿਲੋ ਦੀ ਗਾਰੰਟੀ ਆ, ਪਰ ਦੁੱਧ ਦਸ ਤੋਂ ਬਾਹਰ ਹੀ ਆ, ਕੱਢ ਲਓ ਜੀ। ਥਣ
ਵੀਡੀਓ ਬਣਾਉਂਦਾ ਦਸ ਦਸ ਸਾਢੇ ਗਿਆਰਾਂ ਹੀ ਵਜੇ ਆ, ਮੰਨ ਕੇ ਚੱਲ ਦਸ।
ਟਾਈਮ ਤੁਹਾਨੂੰ ਵੀਡੀਓ ਬਣਾਉਂਦਾ ਦਿਖਾ ਦਿੰਨੇ ਆ। ਦਸ ਵੱਜ ਕੇ ਤੇ ਉਨਾਹਠ ਮਿੰਟ ਹੋ ਗਏ, ਗਿਆਰਾਂ ਵੱਜ ਗਏ ਆ। ਸ਼ਾਮ ਦੀ ਚਵਾਈ ਤੱਕ ਹਜੇ ਛੇ ਸੱਤ ਘੰਟੇ ਪਏ ਆ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਕਿਉਂਕਿ ਸ਼ਾਮ ਤੱਕ ਹਵਾਨਾ ਪੂਰਾ ਭਰ ਲੈਣਾ ਜੀ ਗਾਂ ਨੇ। ਦਸ ਕਿਲੋ ਦੁੱਧ ਦੀ ਬਾਈ ਗਾਰੰਟੀ ਲੈਂਦਾ। ਥਣਾਂ ਦੇ ਸਾਈਜ਼ ਸੋਹਣੇ ਆ, ਸੋਹਣਾ ਗੁਲਾਬੀ ਥਣ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ, ਦੇਖ ਸਕਦੇ ਹੋ ਤੁਸੀਂ। ਚਾਰੇ ਥਣ ਗੱਠ ਵਾਂਗੂ ਵੇਥੀ ਤੇ, ਹੈਵੀ ਬਾਡੀ weight ਦੀ ਤੇ ਵੱਡੇ ਕੱਦ ਕਾਠ ਦੀ। ਮਗਰ ਵੱਛੀ ਆ ਜੀ?
ਬੱਚੀ ਹੈ, ਬੱਚੀ।
ਮਗਰ ਤੁਸੀਂ ਵੱਛੀ ਦੇਖ ਸਕਦੇ ਹੋ, ਸੋਹਣੀ ਵੱਛੀ।
ਫੇਸ ਕੁਆਲਿਟੀ ਵੱਛੀ ਦੀ ਵੀ ਸੋਹਣੀ ਹੈ, ਜਾਤ ਬਰੀਡ ਵਾਲੀ ਵੱਛੀ ਹੈ ਜੀ। ਤੇ ਕੀ ਮੁੱਲ ਆ ਜੀ ਇਹਦਾ?
ਇਹ ਪੈਂਤੀ ਹਜ਼ਾਰ ਰੁਪਇਆ ਮੰਗਦੇ ਆ, ਮਾਨ ਤਾਨ ਕਰ ਦਾਂਗੇ ਵਿੱਚੋਂ।
ਠੀਕ ਹੈ ਜੀ, ਪੈਂਤੀ ਹਜ਼ਾਰ ਰੁਪਇਆ ਬਾਈ ਡਿਮਾਂਡ ਕਰਦੇ ਆ, ਬਾਕੀ ਮੌਕੇ ਤੇ ਮਾਨ ਤਾਨ ਜ਼ਰੂਰ ਕੀਤਾ ਜਾਊਗਾ। ਜਿਹੜੇ ਵੀਰ ਨੂੰ ਕੋਈ ਵੀ ਪਸ਼ੂ ਪਸੰਦ ਹੁੰਦਾ ਬਾਈ ਨਾਲ ਕਨੈਕਟ ਕਰ ਸਕਦੇ ਆ, ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਜੀ। ਧੰਨਵਾਦ ਜੀ। ਆ ਲਓ।
ਉਹ ਤੇਰੀ ਆ ਮੂੰਹ।